ਫਨੈਨੋ। ਆਹ ਦੇਖੋ, ਆਹ ਵੀ ਖੋਲੋ ਪੀਸ। ਆਹ ਦੇਖੋ, ਆਹ ਦੇਖੋ, ਚਾਹੇ ਪੀਸ 450, 500 ਇਹਦੇ ਵਿੱਚ ਵਿੱਚ ਵਿਕਿਆ, 550। ਆਹ ਪੀਸ ਪਤਾ ਕਿੰਨੇ ਦੇਣਾ ਹੁਣ ਤੁਹਾਨੂੰ? ਸਿਰਫ, ਹਾਂਜੀ। ਸਿਰਫ 380 ਰੁਪਏ ਦਾ ਪੀਸ ਦੇਣਾ ਸਿਰਫ।
ਓਕੇ ਵੀਰੇ।
ਮਾਲ ਲਾ ਤੇ ਲੈਸ ਦੇ ਉੱਤੇ, ਸਟਾਕ ਕਲੀਅਰ ਕਰਨਾ ਸੀ। ਸ਼ੀਟ ਹੈਗੀ ਜਿਵੇਂ, ਆਹ ਦੇਖੋ, ਦੋ ਪਿੱਲੋ ਕਵਰ ਨਾਲ ਹੈਗੇ ਨੇ। ਆਹ ਦੇਖੋ, ਡਬਲ ਬੈੱਡ ਦੀ ਬੈੱਡ ਸ਼ੀਟ ਹੈ। ਓਕੇ। ਤੇ ਆਹ ਦੋ ਪਿੱਲੋ ਕਵਰ ਨਾਲ ਹੈ। ਇਹ ਸਿਰਫ ਦੇ ਦੇਣੀ 160 ਰੁਪਏ ਦੀ।
ਓਕੇ।
ਸਿਰਫ 160 ਰੁਪਏ ਦੀ। ਇਹ ਘੱਟੋ ਘੱਟ ਵੀ 250-300 ਰੁਪਏ ਸੇਲ ਕਰਦੇ ਲੋਕੀ। ਵੱਡਾ ਸਾਈਜ਼ ਹੈਗਾ ਇਹ। ਤੇ ਸਾਈਡ ਤੇ ਬੋਨ ਵੀ ਲੱਗੀ ਹੋਈ ਹੈ। ਤੇ ਜੇ ਤੁਸੀਂ ਇਹਨੂੰ ਬੈੱਡ ਸ਼ੀਟ ਨੂੰ ਯੂਜ਼ ਕਰਨਾ ਹੈ ਤਾਂ ਬੈੱਡ ਸ਼ੀਟ ਨੂੰ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਓਕੇ। ਤੇ ਕਵਰ ਨੂੰ ਵੀ ਕਰ ਸਕਦੇ ਹੋ। ਆਹ ਸਾਈਜ਼ ਵੀ ਫੁੱਲ ਹੈਗਾ। ਓਕੇ। ਇਹ ਤੁਹਾਨੂੰ ਰੇਟ ਦੇ ਦਾਂਗੇ, 650 ਰੁਪਏ ਦੇ ਦਾਂਗੇ। ਆਹ ਦੇਖੋ, ਲੈ ਚੱਦਰਾਂ ਦੇਖੋ, ਇਹ ਇੱਕੋ ਨਾਲ ਦਾ ਪੀਸ ਅਸੀਂ 400-500 ਪੀਸ ਚੱਕਿਆ ਸੀਗਾ।
ਓਕੇ।
ਇੱਕੋ ਕਲਰ ਦਾ, ਇਹ ਮਿਲਣਾ ਇੱਕੋ ਹੀ ਕਲਰ ਹੈ, ਇੱਕੋ ਡਿਜ਼ਾਈਨ।
ਕਿੰਨੇ ਦਾ ਹੈ?
ਕਲਰ। ਇਹ ਸਿਰਫ ਦੇਣੀ 310 ਰੁਪਏ ਦੀ। ਬੈੱਡ ਸ਼ੀਟ ਹੈ।
ਠੀਕ ਹੈ।
ਪੰਜ ਪੀਸਾਂ ਦਾ ਸੈੱਟ ਹੁੰਦਾ, ਨਾਲੇ ਬੈੱਡ ਸ਼ੀਟ ਵੀ ਕਿੰਗ ਸਾਈਜ਼ ਦੀ ਹੈ। ਇਹ 10 ਇੰਚੀ ਗੱਦੇ ਦਾ ਆਰਾਮ ਲਾਈਨ ਕਿੰਗ ਸਾਈਜ਼ ਦੀ ਬੈੱਡ ਸ਼ੀਟ ਆ। ਦੇਖੋ ਕਿੰਨਾ ਵਧੀਆ, ਕਲਰ ਕਿੰਨੇ ਵਧੀਆ ਹੈ। ਆਹ ਦੇਖੋ ਰੰਗ ਕਿੰਨਾ ਵਧੀਆ ਹੈ। ਹਾਂਜੀ। ਦੋ ਕੁਸ਼ਨ ਨਾਲ ਆ, ਬੈੱਡ ਸ਼ੀਟ ਆ। ਇਹ ਸਿਰਫ ਦੇਣੀ 825 ਰੁਪਏ ਦੀ ਅਸੀਂ।
ਵੈਸੇ ਕਿੰਨੇ ਦੀ ਹੈ? ਮਹਿੰਗੀ ਹੈ।
825 ਰੁਪਏ, ਕਿੰਗ ਸਾਈਜ਼ ਹੈਗਾ ਜੀ ਇਹ। 14-15 ਸੇਲ ਹੁੰਦੀ ਬੈੱਡ ਸ਼ੀਟ ਇਹ ਘੱਟੋ ਘੱਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਨੈਤਿਕ ਹੈਂਡਲੂਮ ਵਾਲਿਆਂ ਦੇ। ਬਾਈ ਉਹਨਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਕਾਫੀ ਪਾਈਆਂ ਨੇ। ਇਹਨਾਂ ਕੋਲ ਸਾਰਾ ਕੰਬਲ ਹੋ ਗਏ, ਰਜਾਈਆਂ ਹੋ ਗਈਆਂ, ਕਵਰ ਹੋ ਗਏ, ਸਾਰੀ ਚੀਜ਼ਾਂ ਦੇ, ਸੋਫਿਆਂ ਦੇ, ਬਹੁਤ ਘੱਟ ਰੇਟਾਂ ਤੇ ਕੁਆਲਿਟੀ ਪੂਰੀ ਟੌਪ ਦੀ ਹੁੰਦੀ ਆ। ਤੇ ਆਜੋ ਤੁਹਾਨੂੰ ਬਾਈ ਨੂੰ ਮਿਲਾਉਂਦੇ ਆ। ਸਟਾਕ ਕੱਢਣਾ ਬਾਈ ਉਹਨਾਂ ਨੇ, ਆਫਰਾਂ ਲੱਗੀਆਂ ਨੇ, ਆਜੋ ਵੀਡੀਓ ਨਾਲ ਬਣੇ ਰਹੋ। ਹੋਰ ਵੀਰੇ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਭਾਜੀ।
ਕੀ ਦਿਖਾਓਗੇ ਫਿਰ ਅੱਜ?
ਅੱਜ ਆਈਟਮਾਂ ਦਿਖਾਵਾਂਗੇ ਤੁਹਾਨੂੰ। ਲੋਹੜੀ ਦੀ ਲਾਤੀ ਸੇਲ ਅਸੀਂ 4 ਦਿਨ ਦੀ, 3-4 ਦਿਨ ਜਿਹੜੇ ਰਹਿੰਦੇ ਆ, 5 ਦਿਨ, ਉਹਨਾਂ ਦੀ ਸੇਲ ਲਾਤੀ ਆ ਅਸੀਂ।
ਓਕੇ ਵੀਰੇ।
ਮਾਲ ਲਾ ਤੇ ਲੈਸ ਦੇ ਉੱਤੇ, ਸਟਾਕ ਕਲੀਅਰ ਕਰਨਾ ਸੀ। ਸ਼ੀਟ ਹੈਗੀ ਜਿਵੇਂ, ਆ ਦੇਖੋ, ਦੋ ਪਿੱਲੋ ਕਵਰ ਨਾਲ ਹੈਗੇ ਨੇ। ਆਹ ਦੇਖੋ, ਬੈੱਡ ਸ਼ੀਟ ਖੋਲ ਕੇ ਦਿਖਾਓ ਪਹਿਲੇ। ਆਹ ਫੜ, ਖੋਲ ਕੇ ਦਿਖਾਓ ਬੈੱਡ ਸ਼ੀਟ। ਇੱਧਰ ਆਇਆ ਨਾ ਤੂੰ, ਇੱਧਰ ਆ ਜਾ, ਖੋਲ ਕੇ ਦਿਖਾਓ। ਆਹ ਦੇਖੋ ਬੈੱਡ ਸ਼ੀਟ, ਆਹ ਦੇਖੋ, ਡਬਲ ਬੈੱਡ ਦੀ ਬੈੱਡ ਸ਼ੀਟ ਹੈ।
ਓਕੇ।
ਤੇ ਆਹ ਦੋ ਪਿੱਲੋ ਕਵਰ ਨਾਲ ਹੈ। ਇਹ ਸਿਰਫ ਦੇ ਦੇਣੀ 160 ਰੁਪਏ ਦੀ।
ਓਕੇ।
ਸਿਰਫ 160 ਰੁਪਏ ਦੀ। ਇਹ ਘੱਟੋ ਘੱਟ ਵੀ 250-300 ਰੁਪਏ ਸੇਲ ਕਰਦੇ ਲੋਕੀ ਬਾਜ਼ਾਰ 'ਚ। ਇਹ ਮਾਲ ਇਹ ਨਹੀਂ ਹੈਗਾ ਮਾਲ ਹਲਕਾ, ਮਾਲ ਪੂਰਾ ਵਧੀਆ ਮਾਲ ਹੈ, ਏਦਾਂ ਦੀ ਕੋਈ ਚੱਕਰ ਨਹੀਂ ਹੈਗਾ। ਇਸ ਤੋਂ ਬਾਅਦ ਆ ਜਾਂਦੀ ਆ, ਦੇਖੋ, ਲੈ ਚੱਦਰਾਂ ਦੇਖੋ, ਇਹ ਇੱਕੋ ਨਾਲ ਦਾ ਪੀਸ ਅਸੀਂ 400-500 ਪੀਸ ਚੱਕਿਆ ਸੀਗਾ।
ਓਕੇ।
ਇੱਕੋ ਕਲਰ ਦਾ, ਇਹ ਮਿਲਣਾ ਇੱਕੋ ਹੀ ਕਲਰ ਹੈ, ਇੱਕੋ ਡਿਜ਼ਾਈਨ।
ਕਿੰਨੇ ਦਾ ਹੈ?
ਕਲਰ। ਇਹ ਸਿਰਫ ਦੇਣੀ 310 ਰੁਪਏ ਦੀ। ਸਿਰਫ 310 ਰੁਪਏ। ਪਿੱਲੋ ਕਵਰ ਸਾਰੇ ਬੈੱਡ ਸ਼ੀਟਾਂ ਦੇ ਨਾਲ ਹੋਣਗੇ। ਇਹ ਨਹੀਂ ਕਈ ਅਸੀਂ ਨਾ ਦਿਖਾਈਏ ਤਾਂ ਪਿੱਲੋ ਕਵਰ ਨਾਲ ਹੀ ਹੋਣਗੇ ਹਰੇਕ ਚੀਜ਼ ਦੇ।
ਠੀਕ ਹੈ।
ਆ ਲਓ, ਉਸ ਤੋਂ ਬਾਅਦ ਆ ਗਈ, ਆ ਦੇਖੋ ਜੀ, ਫਨੈਨੋ। ਆ ਦੇਖੋ, ਆ ਵੀ ਖੋਲੋ ਪੀਸ। ਆ ਦੇਖੋ, ਆ ਦੇਖੋ, ਚਾਹੇ ਪੀਸ 450, 500 ਇਹਦੇ ਵਿੱਚ ਵਿੱਚ ਵਿਕਿਆ, 550। ਆ ਪੀਸ ਪਤਾ ਕਿੰਨੇ ਦੇਣਾ ਹੁਣ ਤੁਹਾਨੂੰ? ਸਿਰਫ, ਸਿਰਫ 380 ਰੁਪਏ ਦਾ ਪੀਸ ਦੇਣਾ ਸਿਰਫ।
ਹਾਂਜੀ। ਓਕੇ।
ਸਿਰਫ 380 ਰੁਪਏ, ਸਟਾਕ ਕਲੀਅਰ ਦੀ ਸੇਲ ਹੈਗੀ ਜੀ। ਠੀਕ ਹੈ। ਪਹਿਲੇ ਦੱਸਦੇ ਪਏ ਆ। ਇਸ ਤੋਂ ਬਾਅਦ ਆ ਗਿਆ ਦੇਖੋ ਗਲਾਫ ਡਬਲ ਦਾ, ਖੋਲ ਪੀਸ। ਆ ਡਬਲ ਦਾ ਗਲਾਫ ਆ ਗਿਆ ਹੁਣ।
ਆਹ ਦੇਖੋ, ਇਹ ਕਿੰਨੇ ਦਾ? ਸਿਰਫ 280 ਰੁਪਏ ਦਾ।
ਓਕੇ ਵੀਰੇ।
ਸਿਰਫ 280 ਰੁਪਏ ਦਾ ਗਲਾਫ ਹੈਗਾ ਜੀ।
ਠੀਕ ਹੈ।
ਆਹ ਚੱਦਰ ਦਿਖਾ ਲਈ ਪਹਿਲੇ। ਆਹ ਕੁਸ਼ਨ ਵਾਲੀ ਚੱਦਰ ਆ ਗਈ, ਦੇਖੋ। ਬਹੁਤ ਡਿਮਾਂਡ ਹੁੰਦੀ ਹੈ ਚੱਦਰ ਦੀ, ਬਹੁਤ ਸੇਲ ਕੀਤੀ ਆ ਆਪਾਂ ਚੱਦਰ ਕੁਸ਼ਨ ਵਾਲੀ। ਬਹੁਤ। ਇਹ ਸਮਝ ਲਓ, ਇਹ ਮਾਲ ਆਏ ਵੀ ਇਸ ਵਾਰੀ ਇਹ ਘੱਟ ਰੇਂਜਾਂ ਦੇ ਮਾਲ ਆ। ਬਾਜ਼ਾਰ 1400-1500 ਰੁਪਏ ਸੇਲ ਹੁੰਦਾ ਕੁਸ਼ਨ ਵਾਲਾ ਸੈੱਟ।
ਓਕੇ।
ਆਹ ਦੋ ਕੁਸ਼ਨ ਹੈ, ਦੋ ਪਿੱਲੋ ਕਵਰ ਹੈ ਤੇ ਬੈੱਡ ਸ਼ੀਟ ਹੈ।
ਠੀਕ ਹੈ।
ਪੰਜ ਪੀਸਾਂ ਦਾ ਸੈੱਟ ਹੁੰਦਾ। ਨਾਲੇ ਬੈੱਡ ਸ਼ੀਟ ਵੀ ਕਿੰਗ ਸਾਈਜ਼ ਦੀ ਹੈ ਇਹ। 10 ਇੰਚੀ ਗੱਦੇ ਦਾ ਆਰਾਮ ਲਾਈਨ ਕਿੰਗ ਸਾਈਜ਼ ਦੀ ਬੈੱਡ ਸ਼ੀਟ ਆ। ਦੇਖੋ ਕਿੰਨਾ ਵਧੀਆ ਕਲਰ, ਕਿੰਨੇ ਵਧੀਆ ਹੈ। ਆਹ ਦੇਖੋ ਰੰਗ ਕਿੰਨਾ ਵਧੀਆ ਹੈ। ਹਾਂਜੀ। ਦੋ ਕੁਸ਼ਨ ਨਾਲ ਆ, ਬੈੱਡ ਸ਼ੀਟ ਆ। ਇਹ ਸਿਰਫ ਦੇਣੀ 825 ਰੁਪਏ ਦੀ ਅਸੀਂ।
ਦੇ ਦੇ, ਕਿੰਨੇ ਦੀ ਹੈ? ਮਹਿੰਗੀ ਹੈ?
825 ਰੁਪਏ ਕਿੰਗ ਸਾਈਜ਼ ਹੈਗਾ ਜੀ। ਇੱਕ 14-15 ਸੇਲ ਹੁੰਦੀ ਬੈੱਡ ਸ਼ੀਟ ਇਹ ਘੱਟੋ ਘੱਟ। ਇਹ ਸਿਰਫ ਹੁਣ ਸਟਾਕ ਕਲੀਅਰ ਦੀ ਸੇਲ ਲਾ ਰਹੇ ਆ। ਇਸ ਤੋਂ ਬਾਅਦ ਆ ਗਿਆ ਗਲਾਫ ਆਪਣੇ ਕੋਲ, ਆਹ ਦੇਖੋ। ਪਹਿਲੇ ਗਲਾਫ ਦਿਖਾਈ 280 ਰੁਪਏ ਦਾ, ਸ਼ਨੀਲ ਦਾ ਗਲਾਫ ਆ ਗਿਆ, ਦੇਖੋ।
ਓਕੇ ਵੀਰੇ।
ਇਹ ਸ਼ਨੀਲ ਦਾ ਗਲਾਫ ਹੈਗਾ, ਦੇਖੋ। ਇਹ ਸ਼ਨੀਲ ਦਾ ਗਲਾਫ ਹੈ।
ਪੀਸ
ਇਹ ਦੇ ਦੇਣਾ ਤੁਹਾਨੂੰ ਸ਼ਨੀਲ ਦਾ ਗਲਾਫ 470 ਰੁਪਏ ਦਾ। 550, 600 ਰੁਪਏ ਸੇਲ ਕੀਤਾ ਹੈ, ਹੁਣ ਦੇ ਦੇਣਾ 470 ਰੁਪਏ ਦਾ ਤੁਹਾਨੂੰ। ਲੈ ਜਾਓ ਜਿੰਨਾ ਮਾਲ ਲੈ ਕੇ ਜਾਣਾ ਜੀ। ਆਹ ਦੇਖੋ ਵੱਡਾ, ਜਿਵੇਂ ਗਲਾਫ ਦੇ ਮਤਲਬ ਫੁੱਲ ਸਾਈਜ਼ ਦਾ ਗਲਾਫ ਹੈ, ਜਿਹਦੀ ਵੱਡੇ ਗੱਦੇ, ਮਤਲਬ ਕਿ ਵੱਡੀ ਰਜਾਈ ਹੁੰਦੀ ਜਾਂ ਕੁਛ ਹੁੰਦਾ, ਵੱਡਾ ਸਾਈਜ਼ ਹੈਗਾ ਇਹ। ਤੇ ਸਾਈਡ ਤੇ ਬੋਨ ਵੀ ਲੱਗੀ ਹੋਈ ਹੈ। ਤੇ ਜੇ ਤੁਸੀਂ ਇਹਨੂੰ ਬੈੱਡ ਸ਼ੀਟ ਨੂੰ ਯੂਜ਼ ਕਰਨਾ ਹੈ ਤਾਂ ਬੈੱਡ ਸ਼ੀਟ ਨੂੰ ਵੀ ਯੂਜ਼ ਕਰ ਸਕਦੇ ਹੋ ਤੁਸੀਂ।
ਓਕੇ।
ਤੇ ਕਵਰ ਨੂੰ ਵੀ ਕਰ ਸਕਦੇ ਹੋ। ਆਹ ਸਾਈਜ਼ ਵੀ ਫੁੱਲ ਹੈਗਾ।
ਓਕੇ।
ਇਹ ਤੁਹਾਨੂੰ ਰੇਟ ਦੇ ਦਾਂਗੇ 650 ਰੁਪਏ ਦੇ ਦਾਂਗੇ। 750, 800 ਸੇਲ ਕੀਤਾ ਹੈ।